ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਨੂੰ ਅੱਜ ਵੀਹ ਸਾਲ ਬਾਅਦ ਇਸ ਸਥਾਨ ਤੇ ਕੀਰਤਨ ਕਰਨ ਦਾ ਸੇਵਾ ਦਾ ਮੌਕਾ ਮਿਲਿਆ। ਬਾਬਾ ਫਰੀਦ ਜੀ ਨੇ ਦਾਸਾਂ ਤੇ ਬੜੀ ਕਿਰਪਾ ਕੀਤੀ ਹੈ। ਅਸੀਂ ਉੱਨੀ ਸੌ ਬਿਆਸੀ ਵਿੱਚ ਇੱਥੇ ਕੀਰਤਨ ਆਰੰਭ ਕੀਤਾ ਸੀ। ਇਹ ਤਾਂ ਉਦੋਂ ਬੱਚੇ ਸੀ, ਛੋਟੇ ਛੋਟੇ ਬੱਚੇ ਸੀ, ਪਰ ਬੜਾ ਸੁਰੀਲਾ ਸੀ ਉਦੋਂ ਵੀ ਸਾਧਾ ਸਿੰਘ ਜੀ। ਤੇ ਇਹਨਾਂ ਤੇ ਵੀ ਬੱਚਿਆਂ ਤੇ ਬੜੀ ਕਿਰਪਾ ਕੀਤੀ। ਅੱਜ ਦੇਸ਼ ਵਿਦੇਸ਼ ਵਿੱਚ ਗੁਰਬਾਣੀ ਦਾ ਕੀਰਤਨ ਕਰ ਰਹੇ ਹਨ। ਅਸੀਂ ਬਾਈ ਸਾਲ ਇੱਥੇ ਕੀਰਤਨ ਕੀਤਾ। ਬਾਬਾ ਜੀ ਦੀ ਜਦੋਂ ਇੱਥੇ ਕੀਰਤਨ ਕਰਦੇ ਸੀ ਉਦੋਂ ਬੜੀ ਕਿਰਪਾ ਰਹੀ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਵਰਗਵਾਸੀ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਸਾਨੂੰ ਬੱਚਿਆਂ ਵਾਂਗ ਰੱਖਿਆ ਸੀ, ਹਰ ਤਰ੍ਹਾਂ ਨਾਲ ਸਾਡੀ ਮਦਦ ਕਰਦੇ ਸੀ। ਬਾਬਾ ਜੀ ਦੀ ਕਿਰਪਾ ਹੋਈ, ਅੱਜ ਅਮਰੀਕਾ ਵਿੱਚ ਗੁਰਬਾਣੀ ਦਾ ਕੀਰਤਨ ਕਰ ਰਹੇ ਹਨ। ਤੇ ਇਹਨਾਂ ਦਾ ਹੀ ਸੱਦਾ ਆਇਆ ਸੀ ਬਾਬਾ ਜੀ ਦਾ, ਦੋ ਤਿੰਨ ਵੀਕ ਲਈ ਇੱਥੇ ਆਏ ਸੀ। ਸੋ ਮੈਂ ਆਪਣੇ ਵੱਡੇ ਭਾਗ ਸਮਝਦਾ ਕਿ ਮੈਨੂੰ ਅੱਜ ਫਿਰ ਬਾਬਾ ਜੀ ਨੇ ਸੇਵਾ ਦਾ ਮੌਕਾ ਦਿੱਤਾ ਹੈ। ਆਪ ਸਭ ਦੇ ਵੀ ਬੜੇ ਵੱਡੇ ਭਾਗ ਹਨ ਜੋ ਇਸ ਸਥਾਨ ਤੇ ਆਉਂਦੇ ਹੋ, ਸੇਵਾ ਨਾਲ ਜੁੜਦੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਕੀਰਤਨ ਨਾਲ ਜੁੜਦੇ ਹੋ। ਬਾਬਾ ਜੀ ਕਿਰਪਾ ਕਰਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਅਪਾਰ ਬਖਸ਼ਿਸ਼ ਕਰਨ ਤੇ ਇਸੇ ਤਰ੍ਹਾਂ ਆਪ ਜੀ ਨੂੰ ਜੋੜੀ ਰੱਖਣ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਬੱਚੇ ਆਗਿਆਕਾਰ ਹੋਣ, ਘਰ ਵਿੱਚ ਨਾਮ ਸਿਮਰਨ ਦੀਆਂ ਦਾਤਾਂ ਚੱਲਣ, ਇਹ ਸਾਡੇ ਵੱਲੋਂ ਅਰਦਾਸ ਹੈ। ਸੋ ਦਾਸਾਂ ਵੱਲੋਂ ਅੱਜ ਦੀ ਹਾਜ਼ਰੀ ਪ੍ਰਵਾਨ ਕਰਨੀ ਜੀ। ਆਓ ਕੀਰਤਨ ਜੀ। ਧੰਨ ਹੈ ਧੰਨ ਹੈ ਧੰਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਹੈ।
ਸ੍ਰੀ ਗੁਰੂ ਅੰਗਦ ਦੇਵ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਅੰਗਦ ਦੇਵ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਅਮਰਦਾਸ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਅਮਰਦਾਸ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਰਾਮਦਾਸ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਰਾਮਦਾਸ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਹਰਿ ਰਾਏ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਹਰਿ ਰਾਏ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਤੇਗ ਬਹਾਦਰ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਗੋਬਿੰਦ ਸਿੰਘ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਬਾਬਾ ਫਰੀਦ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਬਾਬਾ ਫਰੀਦ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਤੇਰਾ ਪੰਥ ਖਾਲਸਾ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਤੇਰਾ ਪੰਥ ਖਾਲਸਾ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਗੁਰੂ ਸਾਧ ਸੰਗਤ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਸਾਧ ਸੰਗਤ ਜੀ ਧੰਨ ਹੈ, ਬਲਿਹਾਰ ਜਾਵਾਂ ਧੰਨ ਹੈ।
ਵਾਹਿਗੁਰੂ।